ਹੋਰ ਵੀ ਲੋਕ ਬੱਬੂ ਮਾਨ ਬਾਰੇ ਬਹੁਤ ਕਹਿੰਦੇ ਆ ਕਿ ਬੱਬੂ ਮਾਨ ਨਸ਼ੇ ਬਹੁਤ ਕਰਦਾ, ਕੋਈ ਕਹਿੰਦਾ ਉਹਦੀ ਡਿੱਗੀ ਦੇ ਵਿੱਚ ਪੇਟੀ ਰੱਖੀ ਹੁੰਦੀ ਆ। ਮੈਨੂੰ ਇੰਨਾ ਚਿਰ ਹੋ ਗਿਆ ਤੁਹਾਡੇ ਨਾਲ ਵਿਚਰਦੇ, ਇੰਨਾ ਨੇੜਿਓਂ ਦੇਖਿਆ, ਤੇ ਇੱਕ ਵਾਰ ਵੀ ਮੈਂ ਤੁਹਾਨੂੰ ਕੋਈ ਨਸ਼ਾ ਕਰਦਿਆਂ, ਕੋਈ ਪੈਗ ਪੀਂਦਿਆਂ ਨਹੀਂ ਦੇਖਿਆ। ਆਲ ਦੁਆਲੇ ਦੇ ਹੋਰ ਸਾਥੀ ਜਿਨ੍ਹਾਂ 'ਚ ਮੈਂ ਆਪਣੇ ਨੂੰ ਖੁਦ ਸਮਝਦਾ ਕਿ ਅਸੀਂ ਤਾਂ ਸ਼ੌਕੀਨ ਹੈਗੇ ਆ,
ਨਾਗਰਾ ਸਾਹਿਬ ਹੋਏ, ਤੁਸੀਂ ਹੋਏ।
ਤੇ ਤੁਸੀਂ ਤਾਂ ਸਗੋਂ ਸਾਨੂੰ ਇਸ ਮਾਮਲੇ 'ਚ ਟੋਕਦੇ ਰਹਿੰਦੇ ਹੋ, ਪਰ ਲੋਕਾਂ ਦੇ ਵਿੱਚ ਬੱਬੂ ਮਾਨ ਦੇ ਨਾਲ ਇਹ ਗੱਲਾਂ ਜੁੜੀਆਂ ਹੋਈਆਂ।
ਦਰਅਸਲ ਦੋ ਗੱਲਾਂ ਕਲੀਅਰ ਹੈ ਜੀ। ਸਾਡੇ ਪਰਿਵਾਰ 'ਚ ਦਾਰੂ ਬਹੁਤ ਹੈ, ਸਾਡੇ ਸ਼ਰੀਕੇ ਕਬੀਲੇ, ਸਾਡਾ ਪਿੰਡ ਹੀ, ਸਾਡੇ ਪਿੰਡ 'ਚ ਸ਼ਰਾਬ ਬਹੁਤ ਹੈ।
ਅੱਛਾ।
ਬਹੁਤ ਬੰਦਿਆਂ ਨੇ ਜਾਨਾਂ ਗਵਾਈਆਂ ਦਾਰੂ ਪੀ ਕੇ। ਮੇਰੇ ਫਾਦਰ ਬਹੁਤ ਸ਼ਰਾਬ ਦੇ ਸ਼ੌਕੀਨ ਹੈ। ਸ਼ਾਇਦ ਹੁਣ ਕੋੜਮਾ ਹੀ ਸਾਰਾ ਸ਼ਰਾਬੀਆਂ ਦਾ, ਫਿਰ ਸ਼ਾਇਦ ਇਸੇ ਕਰਕੇ ਨਾਂ ਜੁੜੀ ਜਾਂਦਾ, ਬਟ ਪਰਮਾਤਮਾ ਦੀ ਸਹੁੰ ਮੈਂ ਨਹੀਂ ਦਾਰੂ ਪੀਂਦਾ। ਬਾਕੀ ਇਹ ਹੈ ਵੀ ਇਹਦੇ ਬਾਰੇ ਕੀ ਹੈ ਕਿ ਇੱਕ ਤਾਂ ਗੱਲ ਆਪਾਂ ਕਹਿੰਦੇ ਆ, ਇੱਕ ਹੁੰਦਾ ਉਹਦਾ ਖੰਡਨ ਕਰਨਾ।
ਹੂੰ ਹੂੰ
ਤੁਸੀਂ ਕਹਿ ਰਹੇ ਹੋ ਵੀ ਲੋਕ ਕਹਿੰਦੇ, ਮੈਂ ਕਹੂੰਗਾ ਨਹੀਂ ਜੀ ਨਹੀਂ, ਮੈਂ ਤਾਂ ਆ ਮੇਰਾ ਬਲੱਡ ਲੈ ਲਓ ਜੀ ਇੱਥੋਂ ਤੁਸੀਂ। ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਮੇਲਾ ਰੱਖਦੇ ਹਾਂ ਬਹੁਤ ਵੱਡਾ, ਪਹਿਲਾਂ ਗਾਵਾਂਗੇ, ਫਿਰ ਉੱਥੇ ਡਾਕਟਰ ਬੁਲਾਵਾਂਗੇ,
ਹੂੰ
ਫਿਰ ਉਹ ਡਾਕਟਰ ਇੱਥੋਂ ਬਲੱਡ ਸੈਂਪਲ ਲਵੇ ਮੇਰਾ,
ਜੀ
ਉੱਥੇ ਚੈੱਕ ਕਰੀਏ ਆਪਾਂ ਮਸ਼ੀਨ ਮੰਗਾ ਕੇ ਉੱਥੇ ਪਬਲਿਕ 'ਚ।
ਹੂੰ ਹੂੰ
ਤੇ ਜੇ ਇਸ ਖੂਨ ਚੋਂ ਜਿਵੇਂ ਕੋਈ ਕਹਿੰਦੇ ਕਿ ਆਹ ਪਿੱਛੇ ਜੇ ਵੀ ਮੈਂ ਨੈਟ ਤੇ ਸੁਣਿਆ ਸੀ ਉਹ ਸਮੈਕ ਪੀਂਦਾ ਜੀ, ਇਸ ਖੂਨ ਚੋਂ ਸਮੈਕ ਜਾਂ ਅਫੀਮ ਜਾਂ ਸ਼ਰਾਬ ਦਾ ਕੋਈ ਅੰਸ਼ ਨਿਕਲਿਆ ਹੋਵੇ ਪਿਛਲੇ ਪੰਦਰਾਂ ਵੀਹ ਸਾਲ ਤੋਂ,
ਹੂੰ ਹੂੰ
ਜਦੋਂ ਤੋਂ ਆਪਾਂ ਸੋਝੀ ਸੰਭਲ ਗਈ, ਚੌਕ 'ਚ ਖੜਾ ਕੇ ਗੋਲੀ ਮਾਰ ਦਿਓ।
ਆਹ
ਇਦੋਂ ਵੱਡੀ ਸੱਚਾਈ ਤਾਂ ਮੈਨੂੰ ਲੱਗਦਾ ਕੋਈ ਸੱਚ ਨਹੀਂ ਬੋਲ ਸਕਦਾ।
ਕਿਆ
ਬਾਕੀ ਹੁਣ ਜੇ ਕੋਈ ਕਹਿੰਦਾ ਤਾਂ ਉਹਨੂੰ ਰਾਈਟ ਹੈ, ਕਿਉਂਕਿ ਫਰੀਡਮ ਆਫ ਸਪੀਚ ਹੈ। ਜੇ ਕੋਈ ਆਪਣੇ ਬਾਰੇ ਇਹ ਬੋਲਦਾ ਤਾਂ ਕਈ ਵਾਰੀ ਮੈਂ ਅੱਜ ਤੋਂ ਪੰਜ ਸੱਤ ਸਾਲ ਚਾਰ ਸਾਲ ਪਹਿਲਾਂ ਗੁੱਸਾ ਆਉਂਦਾ ਸੀ, ਜਿੱਦਾਂ ਰਿਐਕਟ ਕਰਦੇ ਸੀ, ਫੋਨ ਲਾ ਲੈਂਦੇ ਸੀ, ਹਾਂ ਬਈ ਕਿੱਦਾਂ ਬਈ। ਪਰ ਜਿਵੇਂ ਜਿਵੇਂ ਤੁਸੀਂ ਮੈਚੁਰ ਹੁੰਦੇ ਆ, ਗਰੋ ਕਰਦੇ, ਮੈਨੂੰ ਲੱਗਦਾ ਕਿ ਇਹ ਇਹਨਾਂ ਗੱਲਾਂ ਨੂੰ ਐਡੀ ਅਹਿਮੀਅਤ ਦੇਣ ਦੀ ਲੋੜ ਨਹੀਂ। ਅਸੀਂ ਖਾਮਖਾ ਕਿਸੇ ਨੂੰ ਮਸ਼ਹੂਰ ਕਰ ਰਹੇ ਹਾਂ, ਸੋ ਭਾਅ ਦੇਣ ਦਾ ਕੋਈ ਫਾਇਦਾ ਨਹੀਂ। ਕਲਾਕਾਰ ਜਵਾਬਦੇਹ ਆ ਪਬਲਿਕ ਨੂੰ ਜਾਂ ਅਕਾਲ ਪੁਰਖ ਨੂੰ। ਅਕਾਲ ਪੁਰਖ ਨੂੰ ਕਿਵੇਂ ਜਵਾਬ ਦੇਵੇ ਉਹ ਕਿਸੇ ਨੂੰ ਦੱਸਿਆ ਨਹੀਂ ਜਾ ਸਕਦਾ, ਉਹ ਤਾਂ ਆਦਮੀ ਮੰਨ ਸਕਦਾ ਮਨ ਚ ਵੀ ਇਹ ਪਰਮਾਤਮਾ ਮੈਂ ਨਹੀਂ ਕਰਦਾ, ਕਨਫੈਸ ਕਰ ਸਕਦਾ। ਤੇ ਪਬਲਿਕ ਲਈ ਇਹ ਹੈ ਜੀ ਖੁੱਲੇ ਖੁੱਲਾ ਚੈਲੰਜ ਹੈ, ਜਿੱਥੇ ਮਰਜ਼ੀ ਬੁਲਾ ਲਿਓ, ਜਿੱਥੇ ਮਰਜ਼ੀ ਮੇਲਾ ਰੱਖ ਲਿਓ, ਬਲੱਡ ਸੈਂਪਲ ਚੈੱਕ ਕਰ ਲਓ, ਜੋ ਸਜ਼ਾ ਪਬਲਿਕ ਜਾਂ ਤੁਸੀਂ ਕਹੋਗੇ ਮੈਂ ਭੁਗਤਣ ਨੂੰ ਤਿਆਰ ਹਾਂ। ਜੇ ਇੱਥੇ ਨਹੀਂ ਸਜ਼ਾ ਦੇ ਸਕਦੇ ਤਾਂ ਅਫਗਾਨਿਸਤਾਨ ਛੱਡਿਆ ਉਹਨਾਂ ਨੇ ਤਾਂ ਫਿਰ ਚੰਡ ਹੀ ਦੇਣਾ।
ਸਵਾਲ ਆਮ ਜਿਹਾ, ਪਰ ਫਿਰ ਵੀ ਪੁੱਛਣਾ ਬਣਦਾ ਕਿ ਜੇ ਬੱਬੂ ਮਾਨ ਗਾਇਕ ਨਾ ਹੁੰਦਾ ਤਾਂ ਫਿਰ ਕੀ ਹੁੰਦਾ?
ਪੂਰੇ ਸਾਲ ਦਾ ਵੇਰਵਾ ਦੱਸਾਂ?
ਇਹਨਾਂ ਦਿਨਾਂ 'ਚ ਗੰਨਿਆਂ ਦੀ ਟਰਾਲੀ ਲੈ ਕੇ ਮਿੱਲ 'ਚ ਬੈਠਾ ਹੁੰਦਾ ਆਹ, ਧੂਣੀ ਉੱਥੇ ਸੇਕ ਦਿੰਦੇ, ਬਾਰੀ ਨੂੰ ਉਡੀਕਦੇ ਜਾਂ ਫਿਰ ਕਿਸੇ ਮੰਡੀ 'ਚ ਹੁੰਦੇ ਜਾਂ ਖੇਤੀ ਕਰਦੇ ਜਾਂ ਕੋਈ ਬਜ਼ੁਰਗਾਂ ਦਾ ਜਿਹੜਾ ਟਰਾਂਸਪੋਰਟ ਦਾ ਸੀ ਮਾੜਾ ਮੋਟਾ ਉਹ ਸੰਭਾਲ ਲੈਂਦੇ, ਬਸ ਆਹੀ ਹੋਣਾ ਸੀ।
ਹੈ ਬਾਪੂ ਜੀ, ਇੰਨੀਆਂ ਪਿਆਰੀਆਂ, ਜਾਣਕਾਰੀ ਭਰਪੂਰ, ਦਿਲਚਸਪ, ਖੱਟੀਆਂ ਮਿੱਠੀਆਂ ਗੱਲਾਂ ਕੀਤੀਆਂ ਤੇ ਅਖੀਰ ਦੇ ਵਿੱਚ ਕੁਝ ਸਤਰਾਂ ਜਾਂ ਕੋਈ ਸ਼ੇਰ ਗਾਉਣ ਦੀ ਇੱਛਾ?
ਮੈਂ ਸੋਚਦਾ ਨਾ ਹੀ ਬੋਲਾਂ, ਕੋਈ ਹੋਰ ਵਿਵਾਦ ਨਾ ਖੜਾ ਹੋ ਜੇ ਕਿਤੇ। ਮੈਨੂੰ ਲੱਗਦਾ ਕਿ ਆਪਾਂ ਨੂੰ ਬਹੁਤ ਲੋਕਾਂ ਜਿੱਦਾਂ ਪਿਆਰ ਮਿਲਿਆ ਮਿਲਿਆ ਰੱਬ ਨਾ ਕਰੇ ਕਿ ਆਪਣੇ 'ਚ ਕੋਈ ਉਹ ਗਰੂਰ ਆਵੇ ਵੀ ਆਪਾਂ ਇਹ ਫੀਲ ਕਰੀਏ ਕਿ ਅਸੀਂ ਬਹੁਤ ਸਟਾਰ ਬਣ ਗਏ। ਨਥਿੰਗ ਲਾਈਕ that.
ਅੱਛਾ।
ਪਰਮਾਤਮਾ ਐਂ ਜੀ ਰੱਖੇ ਬਸ। ਉਦਾਂ ਦੇ ਦਿਨ ਦਿਖਾਉਣ ਨਾਲ ਤਾਂ ਫਿਰ ਵੈਸੇ ਹੀ ਸਾਈਡ ਤੇ ਕਰਦੇ ਸਾਨੂੰ, ਖੁੱਡੇ ਲਾਈਨ ਲਾ ਦੇ, ਜਿੱਦਾਂ ਕਿਸੇ ਅਫਸਰ ਨੂੰ ਸਰਕਾਰ ਬਦਲਣ ਤੋਂ ਬਾਅਦ ਖੁੱਡੇ ਲਾਈਨ ਲਾਇਆ ਜਾਂਦਾ।
ਹੂੰ। ਹੂੰ।
ਤੇ ਮੈਨੂੰ ਲੱਗਦੀ ਹੈ ਕਿ ਐ ਨਾ ਹੋਵੇ ਕਿ ਆਪਾਂ ਕੋਈ ਗੱਲ ਕਹਿ ਦਈਏ ਤੇ ਮੁੜ ਕੇ ਕੋਈ ਵਿਵਾਦ ਹੋ ਜੇ, ਇਹ ਪ੍ਰੋਗਰਾਮ ਵੀ ਵਿੱਚ ਹੀ ਰੁਕ ਜੇ। ਤੇ ਆਪਾਂ ਨੂੰ ਜਿੱਦਾਂ ਪਿਆਰ ਮਿਲਦਾ, ਆਪਣੀ ਜਿਹੜੀ ਨਵੀਂ ਟੀਮ ਹੈ ਇਹਨੂੰ ਵੀ ਇੰਨਾ ਹੀ ਪਿਆਰ ਮਿਲੇ।
ਵਾਹ।
ਮੈਨੂੰ ਲੱਗਦਾ ਇਹਨਾਂ ਦੇ ਗਾਣੇ ਸੁਣੀਏ ਅੱਜ ਜ਼ਿਆਦਾ।